ਕਿੰਨੇ ਦਾ ਇਨਾਮ ਲੱਗ ਗਿਆ ਤੁਹਾਡਾ?
20 ਲੱਖ ਦਾ ਜੀ।
ਤੇ ਟਿਕਟ ਕਿੱਥੋਂ ਪਾਈ?
Gandhi Brother ਤੋਂ। ਛੋਟੀ ਬੇਟੀ ਸੀ, ਉਹੀ ਨਾਲ ਪਾ ਕੇ ਗਈ ਸੀ ਮੇਰੇ।
ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਆ, 20 ਲੱਖ ਰੁਪਇਆ ਮਿਲ ਗਿਆ?
ਬਹੁਤ ਜ਼ਿਆਦਾ ਜੀ।
ਰੱਬ ਨੇ ਠੇਕਾ ਹੀ ਤੁਹਾਨੂੰ ਦੇਤਾ ਲੋਕਾਂ ਨੂੰ ਕਰੋੜਪਤੀ ਲੱਖਪਤੀ ਬਣਾਉਣ ਦਾ।
ਇਹ ਠੇਕਾ ਨਹੀਂ ਜੀ, ਇਹ ਸਾਡਾ ਕੰਮ ਹੈ। ਇਹ ਸਾਡੇ ਕੋਲ ਇੱਕ ਗੁਣ ਹੈ ਕਿ ਲੋਕ ਸਾਡੇ ਕੋਲ ਆਉਂਦੇ ਆ, ਇੰਨੇ ਲੱਕੀ ਲੱਕੀ ਲੋਕ ਆਉਂਦੇ ਆ, ਸਾਡੇ ਤੋਂ ਪ੍ਰਾਈਜ਼ ਲੈ ਕੇ ਜਾਂਦੇ ਆ, ਸਾਡਾ ਮਾਣ ਵਧਾਉਂਦੇ ਆ। ਅਸੀਂ ਇਕੱਲੇ ਤਾਂ ਕੁਝ ਵੀ ਨਹੀਂ ਹੈਗੇ, ਜੇ ਸਾਡੇ ਕਸਟਮਰ ਸਾਡੇ ਨਾਲ ਨੇ ਤਾਂ ਹੀ ਅੱਜ ਗਾਂਧੀ ਬ੍ਰਦਰਜ਼ ਇੱਕ ਬ੍ਰਾਂਡ ਬਣਿਆ। ਕੱਲੀ ਲੁਧਿਆਣੇ ਨਹੀਂ, ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ ਲੋਕ ਸਿਰਫ ਸਾਡੇ ਕੋਲ ਲੋਟਰੀ ਪਾਉਣ ਆਉਂਦੇ, ਕਿੰਨੇ ਅੱਡੇ ਛੱਡ ਕੇ। ਇੱਕ ਇਹੀ ਕਮਾਇਆ, ਵਿਸ਼ਵਾਸ ਹੀ ਕਮਾਇਆ।
ਪੰਜਾਬ ਸਰਕਾਰ ਵੱਲੋਂ ਅਲੱਗ-ਅਲੱਗ ਤਿਉਹਾਰਾਂ ਦੇ ਉੱਤੇ ਬੰਪਰ ਕੱਢੇ ਜਾ ਰਹੇ ਨੇ ਤੇ ਲੋਕਾਂ ਨੂੰ ਕਰੋੜਪਤੀ ਜਾਂ ਲੱਖਪਤੀ ਬਣਨ ਦਾ ਮੌਕਾ ਦਿੱਤਾ ਜਾਂਦਾ ਹੈ। ਤੇ ਜਿੱਥੇ ਤੱਕ ਲੋਕਾਂ ਦਾ ਖਿਆਲ ਹੈ ਜਾਂ ਸਾਡਾ ਵੀ ਖਿਆਲ ਹੈਗਾ ਆ ਵੀ ਇਹ ਰੱਬ ਨੇ ਇਹ ਜਿਹੜਾ ਠੇਕਾ ਹੈਗਾ ਲੋਕਾਂ ਨੂੰ ਕਰੋੜਪਤੀ ਬਣਾਉਣ ਦਾ, ਲੱਖਪਤੀ ਬਣਾਉਣ ਦਾ, ਇਹ ਗਾਂਧੀ ਬ੍ਰਦਰਜ਼ ਨੂੰ ਦੇ ਦਿੱਤਾ ਆ, ਕਿਉਂਕਿ ਇਹਨਾਂ ਦੇ ਸ਼ਾਪ ਦੇ ਉੱਤੇ ਜਿਹੜੇ ਵੀ ਬੰਦੇ ਟਿਕਟ ਪਾ ਕੇ ਜਾਂਦੇ ਨੇ ਤੇ ਕਰੋੜਪਤੀ ਤੇ ਲੱਖਪਤੀ ਤਾਂ ਬਣਦੇ ਹੀ ਬਣਦੇ ਨੇ। ਕੋਈ ਵੀ ਡਰਾ ਜਿਹੜਾ ਹੈਗਾ ਵਾ ਇਹਨਾਂ ਦਾ ਖਾਲੀ ਨਹੀਂ ਜਾਂਦਾ। ਤੇ ਅੱਜ 20 ਲੱਖ ਰੁਪਏ ਦਾ ਇਨਾਮ ਜਿਨ੍ਹਾਂ ਦਾ ਲੱਗਿਆ ਆ, ਉਹ ਵੀ ਵਿਸਾਖੀ ਬੰਪਰ ਦਾ, ਤੇ ਉਹ ਸਾਡੇ ਨਾਲ ਸੱਜਣ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਕੁਲਦੀਪ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੁੱਲਾਪੁਰ ਦਾਖਾ, ਪਿੰਡ ਮੋਹੀ।
ਅੱਛਾ, ਤੇ ਅੱਜ ਕਿੰਨੇ ਦਾ ਇਨਾਮ ਲੱਗ ਗਿਆ ਤੁਹਾਡਾ?
20 ਲੱਖ ਦਾ ਜੀ।
20 ਲੱਖ ਦਾ ਪਹਿਲਾਂ ਕਦੇ ਲੱਗਿਆ?
ਪਹਿਲਾਂ ਇੱਕ ਵਾਰੀ ਲੱਗਿਆ ਜੀ, 2500 ਦਾ।
2500 ਦਾ, ਤੇ ਅੱਜ 20 ਲੱਖ ਦਾ ਲੱਗ ਗਿਆ। ਤੇ ਟਿਕਟ ਕਿੱਥੋਂ ਪਾਈ ਸੀ?
Gandhi Brother ਤੋਂ।
ਅੱਛਾ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਆ, 20 ਲੱਖ ਰੁਪਇਆ ਮਿਲ ਗਿਆ?
ਬਹੁਤ ਜ਼ਿਆਦਾ ਜੀ।
ਅਤੇ ਕੀ ਕਰੋਗੇ ਇਹਨਾਂ ਪੈਸਿਆਂ ਦਾ?
ਬਿਜ਼ਨਸ ਵਿੱਚ ਲਾਵਾਂਗੇ ਆਪਾਂ, ਕੋਈ ਨਾ ਕੋਈ ਕੰਮ ਕਰਾਂਗੇ।
ਪੈਸੇ ਨੂੰ ਕੰਮ ਤੇ ਲਾਉਂਗੇ ਤੇ ਇਹਨਾਂ ਨੂੰ ਵਧਾਓਗੇ।
ਹਾਂਜੀ ਹਾਂਜੀ, ਬਿਲਕੁਲ।
ਤੇ ਬਹੁਤ ਵਧੀਆ ਸੋਚ ਹੈ, ਕਿਉਂਕਿ ਪੈਸੇ ਨੂੰ ਕੰਮ ਤੇ ਹੀ ਲਾਉਣਾ ਹੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦਾ ਸੁਪਨਾ ਹੁੰਦਾ ਆ ਵੀ ਪੈਸੇ ਆ ਗਏ, ਕਰੋੜਪਤੀ ਬਣ ਗਏ ਜਾਂ ਲੱਖਪਤੀ ਬਣ ਗਏ, ਮਕਾਨ ਖਰੀਦ ਲਓ, ਘਰ ਖਰੀਦ ਲਓ, ਗੱਡੀਆਂ ਖਰੀਦ ਲਓ, ਪੈਸੇ ਖਤਮ। ਪਰ ਇਹਨਾਂ ਵੀਰ ਜੀ ਦੀ ਬਹੁਤ ਵਧੀਆ ਸੋਚ ਹੈ ਵੀ ਪੈਸੇ ਨੂੰ ਕੰਮ ਤੇ ਲਾਓ ਤੇ ਪੈਸੇ ਨੂੰ ਹੋਰ ਵਧਾਓ। ਤੇ ਘਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ?
ਮੇਰੀ ਵਾਈਫ ਆ, ਦੋ ਬੇਟੀਆਂ ਜੀ।
ਅੱਛਾ, ਤੇ ਦੋ ਬੇਟੀਆਂ ਵੀ ਹੈ। ਇਹ ਹੁਣ ਆਪਾਂ ਕਹਿ ਸਕਦੇ ਵੀ ਉਹਨਾਂ ਦੀ ਕਿਸਮਤ ਦਾ 20 ਲੱਖ ਆਇਆ?
ਹਾਂ, ਉਹਨਾਂ ਉਹ ਛੋਟੀ ਬੇਟੀ ਸੀ, ਉਹੀ ਨਾਲ ਪਾ ਕੇ ਗਈ ਸੀ ਮੇਰੇ।
ਅੱਛਾ।
ਹਾਂਜੀ।
ਕਿੰਨੀ ਦੇਰ ਤੋਂ ਤੁਸੀਂ ਲਾਟਰੀ ਪਾ ਰਹੇ ਹੋ?
ਮੈਂ ਚੌਥੀ ਵਾਰੀ ਪਾਈ ਹੈ ਹਲੇ, ਬਸ 4-5 ਮਹੀਨੇ ਹੋਏ ਆ।
ਅੱਛਾ, ਬੰਪਰ ਹੀ ਪਾਉਂਦੇ ਹੋ ਜਾਂ ਦੂਸਰੀ ਵੀ ਪਾਉਂਦੇ ਹੋ?
ਨਹੀਂ, ਬੰਪਰ ਹੀ ਪਾਉਣਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ ਤੁਹਾਨੂੰ Ludhiana Live ਵੱਲੋਂ। ਸੋ ਸਾਡੇ ਨਾਲ ਓਨਰ ਵੀ ਮੌਜੂਦ ਨੇ। ਉਹਨਾਂ ਦੀ ਜਿਹੜੀ ਦੁਕਾਨ ਦੇ ਉੱਤੋਂ ਜਿਹੜੀਆਂ ਲਾਟਰੀਆਂ ਖਰੀਦੀਆਂ ਜਾਂਦੀਆਂ ਨੇ, ਤਕਰੀਬਨ ਹੀ ਉਹ ਨਿਕਲਦੀਆਂ ਨੇ। ਕਰੋੜਪਤੀ ਵੀ ਲੋਕਾਂ ਨੂੰ ਬਣਾਇਆ ਆ ਤੇ ਲੱਖਪਤੀ ਵੀ ਬਣਾਇਆ, ਤੇ ਅੱਜ ਜਿਹੜੀ ਇੱਥੇ ਲਾਟਰੀ ਨਿਕਲੀ ਆ ਉਹ ਲੱਖਪਤੀ ਵਾਲੀ ਹੈ। ਸਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, Ludhiana Live ਦੀ ਆਡੀਅੰਸ ਨੂੰ ਸਾਰੀ।
ਸਰ, ਲੱਗਦਾ ਵੀ ਰੱਬ ਨੇ ਠੇਕਾ ਹੀ ਤੁਹਾਨੂੰ ਦੇਤਾ ਲੋਕਾਂ ਨੂੰ ਕਰੋੜਪਤੀ ਲੱਖਪਤੀ ਬਣਾਉਣ ਦਾ।
ਇਹ ਠੇਕਾ ਨਹੀਂ ਜੀ, ਇਹ ਸਾਡਾ ਕੰਮ ਹੈ। ਸਾਡੇ ਮਤਲਬ ਕਹਿੰਦੇ ਆ ਨਾ ਕਿ ਹਰ ਇੱਕ ਨੂੰ ਆਪਣਾ ਆਪਣਾ ਇੱਕ ਗੁਣ ਹੁੰਦਾ। ਇਹ ਸਾਡੇ ਕੋਲ ਇੱਕ ਗੁਣ ਹੈ ਕਿ ਲੋਕ ਸਾਡੇ ਕੋਲ ਆਉਂਦੇ ਆ, ਇੰਨੇ ਲੱਕੀ ਲੱਕੀ ਲੋਕ ਆਉਂਦੇ ਆ, ਸਾਡੇ ਤੋਂ ਪ੍ਰਾਈਜ਼ ਲੈ ਕੇ ਜਾਂਦੇ ਆ, ਸਾਡਾ ਮਾਣ ਵਧਾਉਂਦੇ ਆ, ਸਾਡਾ ਨਾਮ ਵਧਾਉਂਦੇ ਆ। ਅਸੀਂ ਇਕੱਲੇ ਤਾਂ ਕੁਝ ਵੀ ਨਹੀਂ ਹੈਗੇ, ਜੇ ਸਾਡੇ ਕਸਟਮਰ ਸਾਡੇ ਨਾਲ ਨੇ ਤਾਂ ਹੀ ਅੱਜ ਗਾਂਧੀ ਬ੍ਰਦਰਜ਼ ਇੱਕ ਬ੍ਰਾਂਡ ਬਣਿਆ। ਹਰ ਵਾਰ ਹਰ ਮਹੀਨੇ ਕੋਈ ਨਾ ਕੋਈ 5 ਲੱਖ ਦਾ, 10 ਲੱਖ ਦਾ, 20 ਲੱਖ ਦਾ, ਕਰੋੜ ਰੁਪਏ ਦਾ, 3 ਕਰੋੜ ਰੁਪਏ ਦਾ ਇਨਾਮ ਕੱਢਿਆ ਹੀ ਕੱਢਿਆ, ਕਦੀ ਖਾਲੀ ਨਹੀਂ ਗਏ ਅੱਜ ਤੱਕ ਪਰਮਾਤਮਾ ਦੀ ਮਿਹਰ ਨਾਲ, ਕਿਉਂਕਿ ਪਰਮਾਤਮਾ ਤੇ ਪੂਰਾ ਵਿਸ਼ਵਾਸ ਹੈ ਕਿ ਕਦੀ ਇਦਾਂ ਨਹੀਂ ਹੋ ਸਕਦਾ ਕਿ ਗਾਂਧੀ ਬ੍ਰਦਰਜ਼ ਵਾਲੇ ਖਾਲੀ ਚਲੇ ਜਾਣ।
ਕਿੰਨੀ ਦੇਰ ਤੋਂ ਤੁਸੀਂ ਇਹ ਆਪਣੇ ਸਟਾਲ ਲਗਾਉਂਦੇ ਹੋ ਔਰ ਕਿੱਥੇ ਕਿੱਥੇ ਤੁਹਾਡੇ, ਮੇਰੇ ਖਿਆਲ ਪੂਰੇ ਪੰਜਾਬ 'ਚ ਵੀ ਸਟਾਲ ਹੈਗੇ ਆ?
ਡੈਡੀ ਨੇ 12 ਸਾਲ ਦੀ ਉਮਰ 'ਚ ਕੰਮ ਸ਼ੁਰੂ ਕੀਤਾ ਸੀ, 40 ਸਾਲ ਤੋਂ ਜ਼ਿਆਦਾ ਹੋ ਗਏ ਕੰਮ 'ਚ। ਤੇ ਲੋਕਾਂ ਦੀ ਤਾਂ ਇੰਨੀ ਉਮਰਾਂ ਨਹੀਂ, ਜਿਹੜੇ ਨਵੇਂ ਨਵੇਂ ਉੱਗੇ ਚੈਲੰਜ ਕਰਦੇ ਫਿਰਦੇ ਗਾਂਧੀ ਬ੍ਰਦਰਜ਼ ਵਾਲਿਆਂ ਨੂੰ ਕਿ ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਮੈਂ ਕਹਿੰਦਾ ਕਿ ਠੰਡੇ ਰਹੋ, ਪਰਮਾਤਮਾ ਤੇ ਡੋਰ ਛੱਡੋ ਆਪਣੀ, ਕੰਮ ਕਰੀ ਚਲੋ, ਤੁਹਾਡਾ ਵੀ ਕਦੀ ਨਾ ਕਦੀ ਇਨਾਮ ਆ ਹੀ ਜਾਊਗਾ। ਅਸੀਂ ਵੀ ਬੜੇ ਸਾਲਾਂ ਤੋਂ ਲੱਗੇ ਹੋਏ ਆ, ਪਰ ਇਦਾਂ ਚੈਲੰਜ ਕਰਨ ਨਾਲ ਜਾਂ ਕਦੀ ਕੁਝ ਕਰਨ ਨਾਲ ਹੋ ਨਹੀਂ ਜਾਣਾ। ਤੇ ਪਰਮਾਤਮਾ ਦੀ ਮਿਹਰ ਹੈ ਜੀ, ਬਹੁਤ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਸਾਡੇ ਕੋਲੇ, ਕੱਲੀ ਲੁਧਿਆਣੇ ਨਹੀਂ, ਪੂਰੇ ਪੰਜਾਬ ਤੋਂ, ਪੂਰੇ ਇੰਡੀਆ ਤੋਂ ਲੋਕ ਸਿਰਫ ਸਾਡੇ ਕੋਲ ਲੋਟਰੀ ਪਾਉਣ ਆਉਂਦੇ, ਕਿੰਨੇ ਅੱਡੇ ਛੱਡ ਕੇ। ਇੱਕ ਇਹੀ ਕਮਾਇਆ, ਵਿਸ਼ਵਾਸ ਹੀ ਕਮਾਇਆ। ਪੈਸਾ ਭਾਵੇਂ ਘੱਟ ਵੱਧ ਕਮਾ ਲਿਆ ਹੋਵੇ, ਪਰ ਵਿਸ਼ਵਾਸ ਬਹੁਤ ਜ਼ਿਆਦਾ ਕਮਾਇਆ।
ਗਾਂਧੀ ਜੀ, ਇੱਕ ਗੱਲ ਹੋਰ ਦੱਸੋ ਮੈਨੂੰ, ਇੱਥੇ ਲੋਕ ਹੋਰ ਵੀ ਇੱਥੇ ਆਏ ਸੀਗੇ ਵੀ ਉਹਨਾਂ ਨਾਲ ਫਰੋਡ ਵੀ ਹੋਇਆ ਹੈ, ਉਹ ਲਾਟਰੀ ਦੇ ਨਾਮ ਤੇ ਵੀ ਫਰੋਡ ਹੋ ਰਿਹਾ, ਉਹ ਕਿਸ ਤਰ੍ਹਾਂ ਹੋ ਰਿਹਾ, ਕਿਸ ਤਰ੍ਹਾਂ ਲੋਕ ਤੁਹਾਡੇ ਕੋਲ ਆਣ ਕੇ ਇਹਦੀ ਸੰਤੁਸ਼ਟੀ ਕਰਦੇ ਆ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਮ ਲੋਕਾਂ ਨੂੰ?
ਫਰਾਡ ਬਹੁਤ ਜ਼ਿਆਦਾ ਹੋ ਰਿਹਾ, ਸਾਡਾ ਨਾਮ ਬਦਨਾਮ ਕਰਨ ਦੀ ਕੋਸ਼ਿਸ਼ ਕਰੀ ਜਾਂਦੇ ਆ ਲੋਕ, ਪਤਾ ਨਹੀਂ ਕਿੱਥੋਂ ਕਿੱਥੋਂ ਨਵੇਂ ਨਵੇਂ ਉੱਗੇ ਆ। ਸਾਡੇ ਕੋਲ ਤਾਂ ਇੰਨਾ ਟਾਈਮ ਹੀ ਨਹੀਂ ਕਿਸੇ ਕਿਸੇ ਨੂੰ ਮੈਸੇਜ ਲਾ ਕੇ ਕਹਿ ਦਈਏ ਕਿ ਤੁਹਾਡੇ ਕੋਲ ਇੰਨਾ ਪ੍ਰਾਈਜ਼ ਆਇਆ ਜੀ, ਆਹ ਆਇਆ ਜੀ। ਜੇ ਤੁਸੀਂ ਇਹ ਫਰਾਡ ਤੋਂ ਬਚਣਾ ਤਾਂ ਕਿਸੇ ਨੂੰ ਕੋਈ ਰੁਪਈਆ ਨਹੀਂ ਪਾਣਾ। ਜਿਹੜੇ ਜਿਹੜੇ ਵੀ ਆ ਵੀਡੀਓ ਦੇਖ ਰਹੇ ਆ, ਆਹ ਚੀਜ਼ ਧਿਆਨ ਨਾਲ ਸੁਣ ਲਿਓ, ਕਿਸੇ ਨੂੰ ਵੀ ਕੋਈ ਰੁਪਈਆ ਨਹੀਂ ਪਾਣਾ। ਜੇ ਤੁਹਾਡਾ ਕੋਈ ਵੀ ਇਨਾਮ ਨਿਕਲਿਆ, ਸਿੱਧਾ ਸਾਡੀ ਦੁਕਾਨ ਤੇ ਆਓ, ਕਲੇਮ ਕਰਾਓ। ਹਾਂ, ਜੇ ਤੁਸੀਂ ਕਿਤੇ WhatsApp ਤੇ ਟਿਕਟ ਖਰੀਦ ਬੈਠੇ ਹੋ ਤੇ ਉਹ ਪਹਿਲੀ ਗੱਲ ਉੱਥੋਂ ਤੁਹਾਡੇ ਨਾਲ ਫਰਾਡ ਹੋਣਾ ਸ਼ੁਰੂ ਹੋ ਜਾਂਦਾ। ਫਿਜ਼ੀਕਲ ਟਿਕਟ ਵੈਲਿਡ ਹੁੰਦੀ ਹੈ, ਈ ਟਿਕਟਸ ਨਹੀਂ ਵੈਲਿਡ ਹੁੰਦੀਆਂ। ਅੱਜ ਕੱਲ੍ਹ ਨਕਲੀ ਟਿਕਟਾਂ ਨੂੰ ਵੀ ਬਣਾ ਕੇ ਪੋਸਟ ਕਰਵਾਈ ਜਾਂਦੇ ਤੁਹਾਡੇ ਐਡਰੈਸ ਤੇ, ਫਿਰ ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਭੇਜਿਆ ਜਾਂਦਾ ਨਕਲੀ। ਸਾਡਾ ਰਿਜ਼ਲਟ ਪੈਂਦਾ ਸਾਡੀ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ ਤੇ ਸਾਡੇ ਸ਼ਾਪ ਤੇ ਅਵੇਲੇਬਲ ਹੁੰਦਾ। ਤੁਸੀਂ ਆਪਣੇ ਕੋਈ ਵੀ ਪੱਕੇ ਅੱਡਿਆਂ ਤੋਂ ਜਾ ਕੇ ਰਿਜ਼ਲਟ ਮੈਚ ਕਰੋ, ਕਿਸੇ ਦੇ ਗੱਲਾਂ 'ਚ ਨਹੀਂ ਆਣਾ, ਕਿਸੇ ਨੂੰ ਮਤਲਬ ਕੋਈ ਵੀ ਸਿੰਗਲ ਰੁਪਈਆ ਨਹੀਂ ਦੇਣਾ ਪੈਂਦਾ, ਭਾਵੇਂ ਉਹ ਇਨਾਮ 2000 ਦਾ ਹੀ ਕਿਉਂ ਨਾ ਹੋਵੇ, ਭਾਵੇਂ ਉਹ 6 ਕਰੋੜ ਦਾ ਹੀ ਕਿਉਂ ਨਾ ਹੋਵੇ, 1 ਰੁਪਿਆ ਨਹੀਂ ਲੱਗਦਾ।
ਸਰ, ਲੋਕੀ ਕਹਿੰਦੇ ਅਸੀਂ ਫੇਸਬੁੱਕ ਤੋਂ ਨੰਬਰ ਲੈ ਕੇ ਤੁਹਾਡੇ ਨਾਲ ਗੱਲ ਕੀਤੀ ਆ, ਉੱਤੇ ਗਾਂਧੀ ਬ੍ਰਦਰਜ਼ ਦੀ ਫੋਟੋ ਵੀ ਲੱਗੀ ਹੋਈ ਹੈ ਤੇ ਲੋਕ ਸ਼ਾਇਦ ਝਾਂਸੇ 'ਚ ਇਸ ਵਾਸਤੇ ਹੀ ਆ ਜਾਂਦੇ ਆ। ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਕਿਹੜੇ ਨੰਬਰਾਂ ਤੇ ਕੰਟੈਕਟ ਕੀਤਾ ਜਾਵੇ ਜੋ ਤੁਹਾਡੇ ਨਾਲ ਸਹੀ ਤਰੀਕੇ ਨਾਲ ਰਾਬਤਾ ਹੋ ਸਕੇ?
ਆ ਸਾਡਾ ਐਨਵੈਲਪ ਹੈ, ਮੈਂ ਕਹੂੰਗਾ ਕਿ ਤੁਸੀਂ ਇੱਕ ਵਾਰ ਸਕਰੀਨ ਤੇ ਦਿਖਾ ਦਿਓ। ਇਹਦੇ ਤੇ ਕਾਲਿੰਗ ਨੰਬਰ ਤੇ WhatsApp number ਦੋਨੋਂ ਲਿਖੇ ਹੋਏ ਆ, ਤੁਸੀਂ ਇਹਦੇ ਤੇ ਕੰਟੈਕਟ ਕਰੋ। ਜੇ ਤੁਹਾਡਾ ਫੋਨ ਬਿਜ਼ੀ ਆ ਰਿਹਾ ਤਾਂ ਤੁਸੀਂ WhatsApp ਤੇ ਮੈਸੇਜ ਕਰ ਲਓ, ਥੋੜਾ ਵੇਟ ਕਰ ਲਓ, ਪਰ ਹਾਂ ਸਬਰ ਕਰ ਲਓਗੇ ਤਾਂ ਪੈਸੇ ਬਚ ਜਾਣਗੇ, ਕਿਸੇ ਦੇ ਝਾਂਸੇ 'ਚ ਨਹੀਂ ਆਉਂਗੇ। ਤੇ ਉਸ ਤੋਂ ਬਾਅਦ ਸਾਡੀ ਦੁਕਾਨ ਤੇ ਆਓ, ਟਿਕਟ ਪਾਓ, ਉਸ ਤੋਂ ਬਾਅਦ ਭਾਵੇਂ ਤੁਸੀਂ ਇਹ ਨੰਬਰ ਤੇ ਕਾਲ ਕਰਕੇ ਕੋਈ ਵੀ ਕੁਐਰੀ ਲੈ ਲਓ, ਕੋਈ ਦਿੱਕਤ ਨਹੀਂ। ਇੱਕ ਵਾਰ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਨੂੰ ਵੀ ਇਹੀ ਬੇਨਤੀ ਹੈ ਵੀ ਜਿਨ੍ਹਾਂ ਨੇ ਵੀ ਟਿਕਟ ਪਾਉਣੀ ਹੈ ਉਹ ਪੱਕੇ ਸਟਾਲਾਂ ਦੇ ਉੱਤੋਂ ਟਿਕਟ ਪਾਉਣ, ਆਨਲਾਈਨ ਟਿਕਟ ਨਾ ਪਾਉਣ, ਕਿਉਂਕਿ ਆਨਲਾਈਨ ਬਹੁਤ ਜ਼ਿਆਦਾ ਫਰਾਡ ਹੋ ਚੁੱਕਿਆ ਆ। ਲੋਕ ਫਰਾਡ ਕਰਦੇ ਨੇ, ਲੋਕਾਂ ਦਾ ਆਮ ਭੋਲੀ ਭਾਲੀ ਜਨਤਾ ਨੂੰ ਠੱਗਦੇ ਨੇ। ਪਰ ਤੁਸੀਂ ਜਿਹੜੀ ਹੈਗੀ ਟਿਕਟ ਹੈਗੀ ਆ ਉਹ ਫਿਜ਼ੀਕਲੀ ਜਿਹੜੀ ਹੈਗੀ ਟਿਕਟ ਉਹੀ ਖਰੀਦੋ, ਆਨਲਾਈਨ ਦੇ ਝਾਂਸੇ ਵਿੱਚ ਨਾ ਆਓ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਤੁਸੀਂ ਵੀ ਆਪਣੇ ਵਿਚਾਰ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.